ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਇੱਕ ਖਬਰ ਬੜੀ ਸੋਸ਼ਲ ਮੀਡੀਆ 'ਤੇ ਤੁਸੀਂ ਦੇਖ ਰਹੇ ਹੋਵੋਗੇ ਕਿ ਕਣਕ ਦਾ ਰੇਟ ਬਹੁਤ ਜ਼ਿਆਦਾ ਵੱਧ ਗਿਆ ਜੀ, ਰਿਕਾਰਡ ਚਾਰ ਆਪਣਾ ਰਿਕਾਰਡ ਪੱਧਰ 'ਤੇ ਪਹੁੰਚ ਗਿਆ, ਇੰਨਾ ਹੋ ਗਿਆ, ਕਿਉਂਕਿ ਵੱਖ ਵੱਖ ਜਿਹੜੇ ਵੈਬ ਚੈਨਲ ਨੇ ਕਾਫੀ ਖਬਰਾਂ ਆਉਂਦੀਆਂ ਨੇ, ਤਾਂ ਉਹਦੇ ਬਾਰੇ ਮੈਨੂੰ ਸੀ ਕਿ ਮੈਂ ਵੀ ਤੁਹਾਡੇ ਨਾਲ ਜਾਣਕਾਰੀ ਇਹਦੇ ਬਾਬਤ ਸਾਂਝਾ ਕਰਾਂ। ਦੇਖੋ ਕਿਸਾਨ ਵੀਰ, ਜਿਹੜੀ ਕਣਕ ਆ ਨਾ, ਕਣਕ ਦਾ ਇੱਕ ਸਟਾਕ ਹੁੰਦਾ, FCI ਕੋਲੇ ਸਟਾਕ ਪਿਆ ਹੁੰਦਾ। ਇੱਕ ਜਿਹੜੀ ਕਣਕ ਜਿਵੇਂ ਹੁਣ ਫਰਜ਼ ਕਰ ਲਓ ਫਾਰਮਰਾਂ ਤੋਂ, ਹੁਣ ਕਿਸਾਨਾਂ ਤੋਂ ਖਰੀਦ ਲਈ ਵੱਖ ਵੱਖ ਸਟੇਟਾਂ 'ਚ, ਪੰਜਾਬ, ਹਰਿਆਣਾ, ਰਾਜਸਥਾਨ, UP, MP, Gujarat, Maharashtra, ਤਾਂ ਉਹਦੇ ਵਿੱਚੋਂ ਕੁਛ ਜਿਹੜਾ ਸਟਾਕ ਦੇ ਵਿੱਚ ਰੱਖਿਆ ਜਾਂਦਾ, ਜਿਹੜਾ ਕਿ ਇਸ ਟਾਈਮ 20 ਮਿਲੀਅਨ ਟਨ ਦੇ ਕਰੀਬ ਜਿਹੜਾ ਸਟਾਕ ਪਿਆ, ਜਾਂ ਆਪਾਂ ਕਹਿ ਲਈਏ ਕਿ ਪਿਛਲੇ ਮਹੀਨੇ ਪਿਆ ਸੀਗਾ। ਤਾਂ ਹੁਣ 1 ਮਿਲੀਅਨ ਟਨ ਤਕਰੀਬਨ ਹਰ ਹਫ਼ਤੇ ਜਿਹੜਾ ਹੈਗਾ ਉਹ ਬਾਹਰ ਕੱਢਿਆ ਜਾ ਰਿਹਾ। ਇਹ ਹੁੰਦੀ ਆ open market sale scheme, ਇਹ ਸੈਂਟਰ ਗੌਰਮੈਂਟ ਵੱਲੋਂ ਕੱਢੀ ਜਾਂਦੀ ਜਦੋਂ ਕੀਮਤਾਂ ਵੱਧਦੀਆਂ ਨਾ, ਮਤਲਬ ਅਨਾਜ ਦੀਆਂ ਕੀਮਤਾਂ ਵੱਧਦੀਆਂ ਨੇ, ਤਾਂ ਖਾਸ ਤੌਰ 'ਤੇ ਜਿਵੇਂ ਕਣਕ ਦੇ ਵਿੱਚ ਆਪਾਂ ਕਹਿ ਲਈਏ, ਕਿਉਂਕਿ ਵੱਡੀਆਂ ਮਿੱਲਾਂ ਜਿਹੜੀਆਂ ਚੱਲਦੀਆਂ ਨੇ, ਕਿਉਂਕਿ ਸ਼ਹਿਰੀ ਤਬਕਾ, ਵੱਡੇ ਵੱਡੇ ਸ਼ਹਿਰ ਨੇ, ਜਿਵੇਂ ਖਾਸ ਤੌਰ 'ਤੇ ਦਿੱਲੀ, ਇਹ ਦਿੱਲੀ ਦੇ ਵਿੱਚ ਕੀਮਤ ਜਿਹੜੀ ਰਿਕਾਰਡ ਪੱਧਰ 'ਤੇ ਪਿਛਲੇ ਹਫ਼ਤੇ ਦਰਜ ਕੀਤੀ ਗਈ ਮੰਡੀ ਦੇ ਵਿੱਚ 33,000 ਪ੍ਰਤੀ ਟਨ ਦੇ ਹਿਸਾਬ ਨਾਲ, ਮਤਲਬ 3300 ਰੁਪਈਆ ਕੁਆਂਟਲ, ਅਤੇ ਜਿਹੜੀ ਕਿ ਅਪ੍ਰੈਲ 'ਚ ਆਪਾਂ ਮੰਨ ਕੇ ਚੱਲੀਏ 2450 ਰੁਪਈਆ ਕੁਆਂਟਲ ਸੀਗੀ। ਤਾਂ ਉੱਥੇ ਜਿਹੜੀ ਪਬਲਿਕ ਆ ਜ਼ਿਆਦਾ ਜਿਹੜੀ ਦੁਕਾਨਾਂ ਤੋਂ ਜਿਹੜੀ ਆਟਾ ਜ਼ਿਆਦਾਤਰ ਖਰੀਦਦੀ ਹੈ, ਸਿੱਧਾ ਆਟਾ। ਜਿਵੇਂ ਆਪਣੇ ਤਾਂ ਪੰਜਾਬ ਜਾਂ ਕੋਈ ਵੀ ਫਾਰਮਰ ਕਮਿਊਨਿਟੀ, ਆਪਣੇ ਕੋਲ ਤਾਂ ਡਰਮਾਂ 'ਚ ਕਣਕ ਪਈ ਹੁੰਦੀ, ਆਪਾਂ ਮੌਕੇ 'ਤੇ ਪਿਹਾ ਕੇ ਅਤੇ ਉਹ ਵਰਤ ਲੈਂਦੇ ਹਾਂ। ਤਾਂ ਉੱਥੇ ਫਿਰ ਕੀ ਹੁੰਦਾ, ਜਦੋਂ ਆਫ ਸੀਜ਼ਨ ਆ, ਹੁਣ ਜਿਹੜੀ ਹੈਗੀ ਆ ਕਣਕ ਮੰਡੀ ਦੇ ਵਿੱਚ ਕਿਸਾਨ ਵੇਚ ਨਹੀਂ ਰਿਹਾ ਹੈਗਾ, ਅਤੇ ਜਿਹੜਾ ਸਟਾਕ ਪਿਆ ਮਿੱਲਾਂ ਕੋਲੇ, ਜਾਂ ਤਾਂ ਉਹਨਾਂ ਨੂੰ ਸਰਕਾਰ ਤੋਂ ਜਿਹੜੀ open market sale scheme 'ਚ ਮਿਲਣਾ, ਜਾਂ ਉਹਨਾਂ ਕੋਲੇ ਜਿਹੜਾ ਪਹਿਲਾਂ ਸਟਾਕ ਪਿਆ, ਤਾਂ ਉਹਦੇ ਵਿੱਚ ਤੁਹਾਨੂੰ ਪਤਾ ਕਿ ਵਪਾਰੀ ਨੂੰ ਵੀ ਥੋੜ੍ਹਾ ਜਿਹਾ ਹੁੰਦਾ ਕਿ ਆਪਾਂ ਮੌਕੇ ਦਾ ਲੈ ਲਈਏ ਲਾਭ। ਇਸੇ ਤਰ੍ਹਾਂ ਇਹ ਹੁੰਦਾ, ਹੁਣ ਤੁਸੀਂ ਦੇਖੋ ਆਲੂਆਂ ਦੇ ਵਿੱਚ ਕਈ ਵਾਰ ਕੀ ਹੁੰਦਾ ਕਿ ਫਾਰਮਰ ਫੀਲਡ ਤੋਂ ਸਿੱਧੇ ਆਲੂ ਚੱਕ ਕੇ ਸਟੋਰ 'ਚ ਆਪਦੇ ਲਾ ਲਏ ਜਾਂਦੇ, ਅਤੇ ਉਹ ਮੌਕੇ 'ਤੇ ਜਦੋਂ ਲੋੜ ਅਨੁਸਾਰ ਕੱਢੇ ਜਾਂਦੇ ਤਾਂ ਉਹਦੀ ਕੀਮਤ ਮਨ ਮਰਜ਼ੀ ਦੀ ਲਈ ਜਾਂਦੀ। ਇਹਦੀ ਬਾਬਤ ਹੀ ਮੈਂ ਕਹਿੰਦਾ ਹੁੰਦਾ ਕਿ ਆਪਾਂ ਫਾਰਮਰ ਆ ਜਿਹੜਾ ਉਹ ਵੀ ਆਪਦੇ ਰਲ ਕੇ ਕੋਲਡ ਸਟੋਰ ਖੋਲ੍ਹ ਸਕਦੇ ਆ, ਫਾਰਮਰ ਆਪਦੇ ਰਲ ਕੇ ਵੱਡੀਆਂ ਜਿਹੜੀਆਂ ਫਲੋਰ ਮਿੱਲਾਂ ਵੀ ਲਾ ਸਕਦੇ ਆ, ਆਟਾ ਜਿਹੜਾ ਹੈਗਾ ਆਪਦਾ ਬ੍ਰੈਂਡ ਬਣਾ ਕੇ ਵੀ ਵੇਚਿਆ ਜਾ ਸਕਦਾ। ਸੋ ਇਹਦੇ ਵਿੱਚ ਕੋਈ ਐਡੀ ਗੱਲ ਨਹੀਂ ਹੁੰਦੀ ਹੈਗੀ, ਕਿਉਂਕਿ ਹੁਣ ਦੇਖੋ ਇੰਡੀਆ ਜਿਹੜਾ ਬਾਹਰਲੇ ਦੇਸ਼ਾਂ ਨੂੰ ਖਾਸ ਤੌਰ 'ਤੇ ਆ ਜਿਹੜਾ ਪਿਛਲੇ ਹਫ਼ਤੇ ਸੀਗਾ ਕਿ ਜਿਹੜਾ ਬਾਹਰਲੇ ਆਪਣੇ ਦੇਸ਼ਾਂ ਦੇ ਵਿੱਚ ਖਾਸ ਤੌਰ 'ਤੇ ਮੇਰਾ ਖਿਆਲ ਨੇਪਾਲ ਦੀ ਗੱਲ ਹੋ ਰਹੀ ਸੀਗੀ ਕਿ ਉੱਧਰ ਨੂੰ ਜਿਹੜਾ ਹੈਗਾ ਕੁਛ ਕਣਕ ਜਿਹੜੀ ਹੈਗੀ ਹੈ ਭੇਜੀ ਗਈ, ਕਿਉਂਕਿ ਉੱਥੇ ਕੀਮਤਾਂ ਦੇ ਵਿੱਚ ਉਛਾਲ ਆ ਰਿਹਾ। ਸੋ ਬਾਹਰ ਵੀ ਭੇਜੀ ਜਾਂਦੀ ਹੈ। Open market sale scheme 'ਚ ਇੱਕ ਪਬਲਿਕ ਡਿਸਟਰੀਬਿਊਸ਼ਨ ਸਿਸਟਮ ਹੈ, ਜਿਹਦੇ ਵਿੱਚ ਜਿਹੜੀ ਇੱਕ ਗਰੀਬੀ ਲਾਈਨ ਤੋਂ ਹੇਠਾਂ ਜਿਹੜੀ ਪਬਲਿਕ ਆ ਉਹਨਾਂ ਨੂੰ ਸਸਤਾ ਆਟਾ ਦਾਲ ਦਿੱਤੀ ਜਾਂਦੀ ਹੈ। ਤਾਂ ਇਹਦੇ ਵਿੱਚ ਐਡੀ ਕੋਈ ਗੱਲ ਨਹੀਂ ਹੁੰਦੀ ਹੈਗੀ, ਕਿਉਂਕਿ ਹੁਣ ਅੱਗੇ ਜਾ ਕੇ ਜਿਹੜਾ ਹੈਗਾ ਮਾਰਚ ਅਪ੍ਰੈਲ ਦੇ ਵਿੱਚ ਕਣਕ ਆ ਜਿਹੜੀ ਆ ਜਾਣੀ ਆ, ਅਤੇ ਹੁਣ ਕੀਮਤਾਂ ਨੂੰ ਸਥਿਰ ਕਰਨ ਵਾਸਤੇ ਜਿਹੜਾ ਪਬਲਿਕ ਡਿਸਟਰੀਬਿਊਸ਼ਨ ਦੇ ਵਿੱਚ open market sale scheme ਦੇ ਵਿੱਚ ਫਿਰ ਸਰਕਾਰ ਜਿਹੜੀ ਹੈਗੀ ਲਗਾਤਾਰ ਔਕਸ਼ਨ ਦੇ ਰਾਹੀਂ ਵੱਡੀਆਂ ਫਲੋਰ ਮਿੱਲਾਂ ਨੂੰ ਜਿਹੜਾ ਹੈਗਾ ਇੱਕ ਕੋਟਾ ਨਿਰਧਾਰਤ ਕਰਕੇ ਅਤੇ ਉਹ ਜਾਂ ਬੈੱਡ ਰਾਹੀਂ ਜਿਹੜਾ ਔਨਲਾਈਨ ਉਹ ਔਕਸ਼ਨ ਦੇ ਰਾਹੀਂ ਜਿਹੜੀ ਕਣਕ ਦਿੱਤੀ ਜਾਂਦੀ ਹੈ। ਕੋਈ ਇਹਦੇ ਵਿੱਚ ਕੋਈ ਐਡੀ ਗੱਲ ਨਹੀਂ ਗੀ। ਪੰਜਾਬ 'ਚ ਤੁਸੀਂ ਮੰਡੀਆਂ 'ਚ ਦੇਖ ਲਿਓ, 10 ਵੀ ਦਿਆ ਜੇ ਉਨੀ ਕੁ ਕੀਮਤ ਚੱਲਦੀ। ਕੋਈ ਆਪਾਂ ਕਹਿ ਸਕਦੇ ਹਾਂ 2700, 2800, 2900 ਤਾਈਂ ਹੋ ਸਕਦਾ ਕਿ ਕਣਕ ਦੀ ਕੀਮਤ ਇਸ ਟਾਈਮ ਹੋਵੇ। ਪਰ ਆਪਾਂ ਵੀ ਜਿਹੜਾ ਹੈਗਾ ਉਹਦੇ ਵਿੱਚ ਆਪਾਂ ਵੀ ਫਾਇਦਾ ਲੈ ਸਕਦੇ ਹਾਂ। ਜੇ ਆਪਾਂ ਕਹਿੰਦੇ ਕਿ ਕੀਮਤ ਵੱਧਦੀ ਆ, ਆਪਾਂ ਵੀ ਦੋ ਡਰਮ ਵਾਧੂ ਭਰ ਕੇ ਰੱਖ ਲਈਏ ਅਤੇ ਇਸ ਟਾਈਮ ਜਿਹੜਾ ਮੰਡੀ ਦੇ ਵਿੱਚ ਵੇਚ ਸਕਦੇ ਹਾਂ। ਪਰ ਉਹਦੇ ਵਿੱਚ ਇਸ ਤਰ੍ਹਾਂ ਨਹੀਂ ਹੈਗਾ ਕਿ ਕੀਮਤਾਂ ਬਹੁਤ ਜ਼ਿਆਦਾ ਵੱਧ ਗਈਆਂ ਅਤੇ ਥੱਲੇ ਨਹੀਂ ਆਉਣੀਆਂ। ਇਹ ਚੱਲਦਾ ਹੁੰਦਾ, ਆਫ ਸੀਜ਼ਨ 'ਚ ਹਰ ਸਾਲ ਹੀ ਜਾਂਦੀਆਂ, ਐਤਕੀ ਥੋੜ੍ਹੀਆਂ ਜਿਹੀਆਂ ਵੱਧ। ਜਿਵੇਂ ਤੁਹਾਨੂੰ ਪਤਾ ਨਾ ਕਿ ਜਿਵੇਂ ਜਿਵੇਂ ਵਪਾਰੀ ਨੂੰ ਹਿਸਾਬ ਮਾਰਕੀਟ ਦਾ ਆਈ ਜਾਂਦਾ, ਉਸ ਹਿਸਾਬ ਨਾਲ ਰੇਟ ਜਿਹੜਾ ਹੈਗਾ ਜਿੰਨਾ ਕੁ ਜਦੋਂ ਕੁ ਮੌਕਾ ਮਿਲਦਾ, ਉਸ ਹਿਸਾਬ ਨਾਲ ਫਾਇਦਾ ਉਹਦਾ ਲੈ ਲਿਆ ਜਾਂਦਾ। ਇਸੇ ਕਰਕੇ ਤੁਹਾਨੂੰ ਵਾਰ-ਵਾਰ ਬੇਨਤੀਆਂ ਕਰੀਦੀ ਕਿ ਆਪਾਂ ਚੀਜ਼ ਪੈਦਾ ਕਰਦੇ ਹਾਂ ਅਤੇ ਆਪਾਂ ਮਾਰਕੀਟ ਵੀ ਆਪ ਕਰਨ ਲੱਗ ਪਈਏ। ਜਿਹੜਾ ਹੈਗਾ ਕਣਕ ਹੈ, ਚਾਹੇ ਆਪਾਂ ਕਣਕ ਦੇ ਹੋਰ ਪ੍ਰੋਡਕਟ ਬਣਾ ਸਕਦੇ ਹਾਂ, ਮੱਕੀ ਆ, ਮੱਕੀ ਦੇ ਹੋਰ ਪ੍ਰੋਡਕਟ ਬਣਾ ਸਕਦੇ, ਸਬਜ਼ੀਆਂ ਦੀ ਹੋਰ ਆਪਾਂ ਮਾਰਕੀਟ ਕਰ ਸਕਦੇ ਹਾਂ। ਪਰ ਗੱਲ ਹੈ ਕਿ ਇਹਦੇ ਵਿੱਚ ਜਿਹੜਾ ਹੈਗਾ ਰਲ ਕੇ ਜਿਹੜੀ ਇੱਕ ਸਾਂਝਾ ਪਲੇਟਫਾਰਮ ਬਣਾ ਕੇ ਨਾ ਗਿਣਤੀ ਵੱਧ ਹੋਵੇ। ਫਰਜ਼ ਕਰ ਲਓ ਆਪਣੀ ਇੱਕ ਪਿੰਡ ਲੈਵਲ 'ਤੇ ਜਾਂ ਇੱਕ ਬਲਾਕ ਲੈਵਲ 'ਤੇ, ਇੱਕ ਜ਼ਿਲ੍ਹੇ ਲੈਵਲ 'ਤੇ, ਜਿਵੇਂ ਸਰ੍ਹੋਂ ਆ, ਸਰ੍ਹੋਂ ਵਾਲੇ ਫਾਰਮਰ ਇਕੱਠੇ ਹੋ ਸਕਦੇ, ਉਹ ਰਲ ਕੇ ਆਪਦੀ ਆਪਾਂ ਮਿੱਲ ਲਾ ਸਕਦੇ, ਜਿਹਦੇ ਵਿੱਚ ਤੇਲ ਦੀ ਜਿਹੜੀ ਹੈਗੀ ਆ ਤੇਲ ਦੀ ਪੈਕਿੰਗ ਕਰਕੇ ਵੇਚੀ ਜਾ ਸਕਦੀ ਹੈ। ਸੋ ਇਹ ਤਾਂ ਮਾਰਕੀਟ ਜਿਹਦੇ ਹੱਥ ਹੈ ਉਸੇ ਦੇ ਹੱਥ ਰੇਟ ਹੁੰਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।